ਸ਼ੁੱਕਰਵਾਰ ਸਵੇਰੇ Muktsar ਸਾਹਿਬ 'ਚ ਹੋਈ ਖੌਫਨਾਕ ਘਟਨਾ ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ, ਜਿੱਥੇ ਆਪਣੇ ਵਿਆਹ ਲਈ ਤਿਆਰ ਹੋਣ ਗਈ ਲਾੜੀ ਨੂੰ ਨਸ਼ੇੜੀ ਕਿਸਮ ਦੇ ਮੁੰਡਿਆਂ ਨੇ ਘੜੀਸਿਆ, ਮਾਰਿਆ ਤੇ ਅਗਵਾ ਕਰਕੇ ਗੱਡੀ 'ਚ ਨਾਲ ਲੈ ਗਏ। ਉਹ ਮੰਜ਼ਰ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ ਤੇ ਇਹ ਪੂਰਾ ਮਾਮਲਾ ਨਿਕਲਿਆ ਨਸ਼ੇੜੀ ਕਿਸਮ ਦੇ ਮੁੰਡੇ ਦੇ ਇੱਕ ਤਰਫੇ ਪਿਆਰ ਦਾ। ਹੁਣ ਉਸ ਮਾਮਲੇ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਅਗਵਾ ਕਰਨ ਵਾਲਿਆਂ ਨੂੰ ਕਾਬੂ ਕਰ ਲਿਆ ਹੈ ਤੇ ਕੁੜੀ ਨੂੰ ਫਿਰੋਜ਼ਪੁਰ ਤੋਂ ਪੁਲਿਸ ਨੇ ਬਰਾਮਦ ਕੀਤਾ ਹੈ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲਾੜੀ ਦੇ ਘਰ ਦੀਆਂ, ਜਿੱਥੇ ਵਿਆਹ ਦਾ ਸਾਰਾ ਸਮਾਨ ਧਰਿਆ ਦਾ ਧਰਿਆ ਰਹਿ ਗਿਆ। ਕਾਬਲੇ ਗੌਰ ਹੈ ਕਿ ਜਦੋਂ ਲਾੜੀ ਪੜ੍ਹਦੀ ਸੀ, ਉਦੋਂ ਤੋਂ ਇਹ ਨਸ਼ੇੜੀ ਕਿਸਮ ਦੇ ਲੜਕੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਸਨ, ਜਿਸ ਦੀ ਜਾਣਕਾਰੀ ਲਾੜੀ ਦੇ ਰਿਸ਼ਤੇਦਾਰਾਂ ਨੇ ਦਿੱਤੀ।
ਮਸਲਾ ਇਹ ਸੀ ਜੀ ਸਰ ਜੀ, ਇਹਨਾਂ ਨੂੰ ਮਤਲਬ ਇਹ ਬੱਚਾ ਜਿਹੜਾ ਲੜਕੇ ਮਤਲਬ ਅੱਗੇ ਕੁੜੀ ਪੜ੍ਹਦੀ ਸੀ ਕਿਤੇ ਨਾਲ ਇਹਨਾਂ ਦੇ, ਇਹ ਤੰਗ ਪਰੇਸ਼ਾਨ ਕਰ ਰਿਹਾ ਸੀ ਪਹਿਲਾਂ ਵੀ, ਤੇ ਮੈਂ ਇਹਨਾਂ ਨੂੰ ਸਮਝਾਇਆ ਸੀ ਪਹਿਲਾਂ, ਰੋਕੇ ਵੀ ਸੀ ਇਹ, ਤੇ ਇਹਨਾਂ ਨੂੰ ਵੈਰੋਕੀ ਥਾਣੇ 'ਚ ਅਸੀਂ ਰਪਟ ਲਿਖਾ ਕੇ ਇੱਥੇ ਇਹਨੂੰ ਅਰੈਸਟ ਵੀ ਕਰਾਇਆ ਸੀ। ਕਰਾ ਕੇ ਉਸ ਤੋਂ ਬਾਅਦ ਰਾਜੀਨਾਮਾ ਕੀਤੇ। ਇਹਨਾਂ ਦੀ ਜ਼ਿੰਮੇਵਾਰੀ ਲਈ ਸੀ ਪਰਿਵਾਰ ਨੇ, ਚਾਰ ਬੰਦੇ ਸੀ ਇਹਨਾਂ ਨਾਲ, ਇਹਨਾਂ ਨੇ ਚਾਰ ਬੰਦਿਆਂ ਦੀ ਜ਼ਿੰਮੇਵਾਰੀ ਲਈ ਸੀ ਵੀ ਜੇ ਇਹ ਤੋਂ ਬਾਅਦ 'ਚ ਹਰਕਤ ਕਰਨਗੇ ਤੇ ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਹੈ। ਤੇ ਹੁਣ ਸਾਨੂੰ ਇਹ ਨਹੀਂ ਪਤਾ ਸੀ ਵੀ ਇਹਨਾਂ ਨੇ ਇਹ ਕਾਰਾ ਕਰਨਾ ਹੈ। ਇਹ ਸਾਰੇ ਨਸ਼ੇੜੀ ਬੰਦੇ ਸੀ, ਅੱਡੋ ਅੱਡੀ ਪਿੰਡਾਂ ਦੇ ਇਕੱਠੇ ਹੋਏ ਸੀ, ਇਹਨਾਂ ਨੇ ਕਰਕੇ ਵੀ ਆਹ ਕਾਰਾ ਕੀਤਾ। ਬਹੁਤ ਵੱਡਾ ਘਿਨਾਉਣਾ ਕਾਰਾ ਕੀਤਾ ਜਿਹਨਾਂ ਇਹਨਾਂ ਨੇ ਕੀਤਾ। ਅਸੀਂ ਤਾਂ ਇਹ ਮੰਨਦੇ ਵੀ ਚਲੋ ਪੁਲਿਸ ਦੀ ਜੋ ਕਾਰਵਾਈ ਕੀਤੀ ਬਹੁਤ।
ਇਹ ਕਿਹੜੇ ਪਿੰਡ ਦੇ ਬੰਦੇ ਸੀ ਤੇ ਨਾਮ ਨੂਮ ਕੁਝ ਪਤਾ?
ਇਹ ਪਿੰਡ ਬੰਨਾ ਵਾਲੀ ਦੇ ਪਿੰਡ ਦੇ ਜੀ, ਤਲਵਿੰਦਰ ਸਿੰਘ ਮੁੰਡੇ ਦਾ ਨਾਂ ਸੀਗਾ ਜੀ, ਤੇ ਬਾਕੀ ਉਹਦੇ ਨਾਲ ਹੋਰ ਸਾਥੀ ਸੀ ਪੰਜ ਸੱਤ ਜਾਣੇ, ਅਸਲਾ ਕੋਲੇ ਸੀ ਇਹਨਾਂ ਦੇ, ਤੇ ਬੇਟੀ ਉੱਥੇ ਇਕੱਲੀ ਸੀ, ਤੇ ਇਕੱਲੀ ਦੇ ਕਰਕੇ ਇਹਨਾਂ ਨੇ ਮੌਕਾ ਤਾੜ ਕੇ ਇਹਨੂੰ ਕੜਮ ਕਰਕੇ ਤੇ ਆਹ ਕੰਮ ਮਤਲਬ ਆਹ ਕਾਰਾ ਕੀਤਾ ਜੀ ਇਹਨਾਂ ਨੇ।
ਜੀ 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 ਜੀ। ਹੁਣ ਤੱਕ ਕੀ ਕਾਰਵਾਈ, ਪੁਲਿਸ ਨੇ ਕੋਈ ਕਾਰਵਾਈ ਕੀਤੀ?
ਹੁਣ ਕਾਰਵਾਈ ਕੀਤੀ ਜੀ, ਉਹਨਾਂ ਨੇ ਬੱਚੀ ਬਰਾਮਦ ਕਰ ਲਈ ਹੈ।
ਜੀ।
ਬਰਾਮਦ ਕਰਕੇ ਐਸ ਐਚ ਸਾਹਿਬ ਉੱਥੇ ਸਿਟੀ ਲੈ ਆਏ ਆ, ਉਹਨਾਂ ਦੇ ਬਿਆਨ ਦਰਜ ਕੀਤੇ ਗਏ। ਬਿਆਨ ਤੋਂ ਬਾਅਦ ਜੋ ਕਾਰਵਾਈ ਹੁਣ ਕਰਨਗੇ, ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰ ਰਹੀ ਹੈ।
ਉਹ ਤੜਕੇ ਨਾ ਇੱਥੋਂ ਤਿਆਰ ਹੋਣ ਗਈ ਸੀ Muktsar, ਤੇ ਉੱਥੇ
ਪੂਰਾ ਮਾਮਲਾ ਕੀ? ਜੀ ਜੀ
ਪੰਜ ਛੇ ਵਜੇ
ਜਾ ਕੇ ਨਾ ਛੇ ਇੱਥੇ ਸਾਢੇ ਪੰਜ ਤੱਕ ਉੱਧਰ ਰਹੇ ਆ।
ਜੀ
ਸਾਢੇ ਪੰਜ ਤੇ ਛੇ ਵਜੇ ਉੱਥੇ Muktsar ਜਾ ਵੜੇ ਆ।
ਜੀ।
ਉੱਥੇ ਮੁੰਡੇ ਜਾ ਵੜੇ ਪੈਲਸ 'ਚ, ਇਹ ਮਰੋ ਕੁੜੀ ਇਕੱਲੀ ਸੀ ਉੱਥੇ, ਇਹ ਕੁੜੀ ਧੱਕੇ ਨਾਲ ਚੱਕ ਲਏ ਗਏ ਰੋੜੀ ਰੋੜੀ parlor ਤੋਂ।
ਹੂੰ ਹੂੰ। Beauty Parlou.
ਹਾਂ ਹਾਂ,
ਇਹ ਪਤਾ ਲੱਗਾ ਤੁਹਾਨੂੰ ਕੌਣ ਸੀਗੇ?
ਉਹ ਮੁੰਡੇ ਬੰਨਾ ਵਾਲੇ ਦੇ ਸੀ, ਪਤਾ ਲੱਗ ਗਿਆ।
ਠੀਕ ਹੈ।
ਇੱਕ ਬ- ਬਾਕਾ ਵੀ ਮੁੰਡੇ ਨਾਲ ਮੁੰਡੇ ਪੰਜ ਸੱਤ ਅਸਲਾ ਕੋਲੇ ਸੀ ਉਹਨਾਂ ਦੇ
ਬਾਕੀ ਮੁੰਡੇ ਪਤਾ ਨਹੀਂ ਕਿੰਨੇ ਰਲੇ ਸੀ।
ਵੇ- ਅ, ਤੁਹਾਡੀ ਕੀ ਲੱਗਦੀ ਬੇਟੀ?
ਪੋਤਰੀ।
ਉੱਥੇ ਇਸ ਮਾਮਲੇ ਨੂੰ ਸੁਲਝਾ ਲੈਣ ਦੇ ਬਾਅਦ ਪੁਲਿਸ ਨੇ ਪ੍ਰੈਸ ਵਾਰਤਾ ਕਰਕੇ ਇਸ ਪੂਰੇ ਮਾਮਲੇ ਤੇ ਜਾਣਕਾਰੀ ਦਿੱਤੀ।
ਔਰ ਉਸੇ ਵੇਲੇ ਜਿਹੜਾ ਹੈਗਾ ਸਾਡੇ ਐਸਐਚਓ Muktsar ਸਿਟੀ ਦੇ ਔਰ ਸਾਡੇ ਡੀਐਸਪੀ ਇਨਵੈਸਟੀਗੇਸ਼ਨ, ਇਹ ਸਾਰੇ ਫੌਰੀ ਤੌਰ 'ਤੇ ਉਸੇ ਵੇਲੇ ਮੌਕੇ 'ਤੇ ਗਏ। ਮੌਕਾ ਵਿਜ਼ਿਟ ਕਰਕੇ ਸਾਰੀ ਡਿਟੇਲ ਜਿਹੜੀ ਉੱਥੋਂ ਇਕੱਠੀ ਕੀਤੀ ਵੀ ਲੜਕੇ ਕਿੱਦਾਂ ਕਿੱਦਾਂ, ਸੀਸੀਟੀਵੀ ਫੁਟੇਜ ਸੀਗੀ, ਉਹ ਕਿੱਦਾਂ ਲੈ ਕੇ ਗਏ ਉਹਨੂੰ ਲੜਕੀ ਨੂੰ ਧੱਕੇ ਨਾਲ ਉੱਥੋਂ ਬਿਠਾ ਕੇ ਗੱਡੀ ਦੇ ਵਿੱਚ ਗਨ ਪੁਆਇੰਟ 'ਤੇ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਰਾ ਅਸੀਂ ਐਫ ਆਈ ਆਰ ਲੌਜ ਕਰਕੇ ਜਿਹੜੇ ਹੈਗੇ ਸਾਡੀਆਂ ਵੱਖਰੀਆਂ ਵੱਖਰੀਆਂ ਟੀਮਸ ਬਣੀਆਂ ਜੀ ਇਹਨੂੰ ਟਰੇਸ ਕਰਨ ਨੂੰ ਲੜਕੀ ਨੂੰ, ਕਿਉਂਕਿ ਇੱਕ ਬੜੀ ਸੰਗੀਨ ਮਾਮਲਾ ਸੀਗਾ, ਕਿਉਂਕਿ ਲੜਕੀ ਦੀ ਮੈਰਿਜ ਵੀ ਸੀਗੀ ਅੱਜ ਇੱਥੇ Muktsar ਦੇ ਵਿੱਚ ਉਹਦੀ ਮੈਰਿਜ ਸੀ।
ਤਾਂ ਉਹ ਸਵੇਰੇ ਇੱਥੇ ਆਪਣੇ ਅ, ਜਿਹੜਾ ਬ੍ਰਾਈਡਲ ਮੇਕਅਪ ਹੈਗਾ ਉਹ ਆਪਣਾ ਕਰਾਉਣ ਆਈ ਸੀਗੀ। ਆਪਣੀ ਮਾਸੀ ਦੀ ਲੜਕੀ ਸੀ, ਉਹਦੇ ਨਾਲ ਭਰਾ ਸੀਗਾ। ਤਾਂ ਉਹਨੂੰ ਉੱਥੇ ਜਦੋਂ ਕਿਡਨੈਪਿੰਗ ਤੋਂ ਬਾਅਦ ਫੌਰੀ ਤੌਰ 'ਤੇ ਸਾਡੀਆਂ ਟੀਮਸ ਬਣ ਗਈਆਂ। ਸਾਡਾ ਜਿਹੜਾ ਅਸੀਂ ਕ- ਵੱਖਰੀਆਂ ਵੱਖਰੀਆਂ ਲੋਕੇਸ਼ਨਸ ਦੇ ਵਿੱਚ, ਜਲਾਲਾਬਾਦ ਤੋਂ ਵੱਖਰੀਆਂ ਲੋਕੇਸ਼ਨਸ 'ਤੇ ਅਸੀਂ ਰੇਡ ਕੀਤੇ। ਸਾਡੀ ਕੁਛ ਕੁਛ ਅਸੀਂ ਜਿਹੜੀ ਹੈਗੀ ਆ ਟੈਕਨੀਕਲ ਹੈਲਪ ਨਾਲ ਔਰ ਸਾਡੀ ਜਿਹੜੀਆਂ ਟੀਮਸ ਨੇ ਜਿਹੜੇ ਹੈਗੇ ਆ ਫਿਜ਼ੀਕਲੀ ਉੱਥੇ ਜਾ ਕੇ ਜਦੋਂ ਰੇਡ ਕੀਤੇ ਉਹਨਾਂ ਦੇ ਰਿਸ਼ਤੇਦਾਰਾਂ 'ਤੇ ਵੀ, ਤਾਂ ਤੇ ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਉਹ ਹਾਜ਼ਰ ਨਹੀਂ ਸੀਗੇ ਉਹਨਾਂ ਦੇ ਕੁਛ ਰਿਸ਼ਤੇਦਾਰ ਤੋਂ, ਪਲੱਸ ਇੰਨਾ ਇਮੈਂਸ ਪ੍ਰੈਸ਼ਰ ਹੋਣ ਦੇ ਕਾਰਨ ਜਿਹੜਾ ਹੈਗਾ ਲੜਕੀ ਉੱਥੇ ਸਾਨੂੰ ਜਿਹੜੀ ਹੈਗੀ ਆ ਰਿਕਵਰ ਹੋਈ ਆ, ਉੱਥੇ ਛੱਡ ਗਏ ਅ, ਪ- ਫਿਰੋਜ਼ਪੁਰ ਬੱਸ ਸਟੈਂਡ ਦੇ ਕੋਲ। ਤੋਂ ਅਸੀਂ ਦੋ ਲੜਕੇ ਇਹਦੇ ਵਿੱਚ ਅਰੈਸਟ ਕਰ ਲਏ ਹੈਗੇ ਆ, ਜਿਹੜੇ ਲੜਕੇ ਸਾਡੇ Muktsar ਨੂੰ ਬਿਲੋਂਗ ਕਰਦੇ ਆ, ਜਿਹੜੇ ਲੜਕਿਆਂ ਨੇ ਇਸ ਕ੍ਰਾਈਮ ਨੂੰ ਅੰਜਾਮ ਦੇਣ ਲਈ ਉਹਨਾਂ ਲੜਕਿਆਂ ਦਾ ਸਾਥ ਦਿੱਤਾ। ਟੋਟਲ ਇਹ ਸੱਤ ਮੁੰਡੇ ਸੀਗੇ ਔਰ ਜਿਹਦੇ 'ਚ ਦੋ ਪਹਿਲਾਂ ਹੀ ਅਸੀਂ ਬਾਈ ਨੇਮ ਜਿਹੜੇ ਹੈਗੇ ਆ ਕੇਸ ਦੇ ਵਿੱਚ ਆ, ਤਲਵਿੰਦਰ ਤੇ ਯਾਦਵਿੰਦਰ, ਔਰ ਇਹ ਦੋ ਲੜਕੇ ਅਸੀਂ ਜਿਹੜੇ ਹੈਗੇ ਫੜ ਲਏ ਹੈਗੇ ਆ ਸਵੇਰੇ, ਜਿਹੜੇ ਜਿਹੜਾ ਮੁੰਡਿਆਂ ਨੇ ਰੈਕੀ ਕੀਤੀ ਔਰ ਉਹਨਾਂ ਨੇ ਨਾਲ ਇਸ ਕ੍ਰਾਈਮ ਦੇ ਵਿੱਚ ਸਾਰਾ ਜਿੱਥੇ ਜਿੱਥੇ ਲੜਕੀ ਗਈ ਉਹ ਸਾਰਾ ਉਹਦੀ ਉਹਦਾ ਪਿੱਛਾ ਕਰਕੇ ਉਹਨਾਂ ਸਾਰਿਆਂ ਨੂੰ ਇਨਫੋਰਮ ਕਰਾ ਕੇ ਤੇ ਨਾਲ ਇਸ ਕ੍ਰਾਈਮ ਨੂੰ ਅੰਜਾਮ ਦਵਾਇਆ ਜੀ।
ਸੋ ਹੁਣ ਤੱਕ ਪਰਿਵਾਰ ਮੁਤਾਬਕ ਇਹ ਮਾਮਲਾ ਇੱਕ ਤਰਫੇ ਪਿਆਰ ਦਾ ਸੀ, ਜਿੱਥੇ ਗੁੰਡਾਗਰਦੀ ਦੀ ਮਿਸਾਲ ਦਿੰਦੇ ਇਹ ਲੋਕ ਲਾੜੀ ਨੂੰ ਚੁੱਕ ਕੇ ਲੈ ਗਏ ਸਨ। ਉਹ ਚੀਕਦੀ ਰਹੀ, ਰੌਲਾ ਪਾਉਂਦੀ ਰਹੀ, ਪਰ ਕਿਸੇ ਨੇ ਉਸ ਤੇ ਤਰਸ ਨਹੀਂ ਕੀਤਾ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਮਾਮਲੇ 'ਚ ਦੋਸ਼ੀਆਂ ਖਿਲਾਫ ਅੱਗੇ ਕੀ ਕਾਰਵਾਈ ਹੁੰਦੀ ਹੈ। Muktsar ਸਾਹਿਬ ਤੋਂ ਇਹ ਸ਼ਾਂਤੀ ਰਿਪੋਰਟ, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।